ਜਿਹੜੀਆਂ ਚੀਜ਼ਾਂ ਦੀ ਸ਼ਹਿਰ ਦੇ ਵਿੱਚ ਜ਼ਰੂਰਤ ਆ ਜੀ?
ਸਾਡੇ ਸ਼ਹਿਰ ਦੇ ਸਭ ਤੋਂ ਪਹਿਲਾਂ ਨਸ਼ੇ ਬੰਦ ਕਰਨ ਦੀ ਜ਼ਰੂਰਤ ਹੈ। ਇਹ
ਸਰਕਾਰ ਤਾਂ ਕਹਿੰਦੀ ਜੀ ਅਸੀਂ ਨਸ਼ਿਆਂ ਦੇ ਉੱਤੇ ਜਮੀ ਖਤਮ ਕੀਤਾ ਗਿਆ।
ਹਾਂ ਬਿਲਕੁਲ, ਚਾਹੇ ਝਾੜੂ ਨੂੰ ਵੋਟ ਪਾਉਣੀ ਆ, ਪਰ ਫਿਰ ਵੀ ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ ਕਿ ਨਸ਼ਾ ਬਿਲਕੁਲ ਨਹੀਂ ਬੰਦ ਹੋਇਆ ਔਰ ਬੇਹੱਦ ਮਤਲਬ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ ਨਸ਼ੇ ਕਰਕੇ ਹੁੰਦੀਆਂ।
ਸਰਕਾਰ ਤਾਂ ਕਹਿੰਦੀ ਜੀ ਅਸੀਂ ਨਸ਼ਾ ਬਹੁਤ ਜ਼ਿਆਦਾ ਖਤਮ ਕਰਤਾ ਜੀ।
ਨਹੀਂ ਦੇਖੋ, ਉਹਨਾਂ ਦੀ ਨਿਗਾਹ 'ਚ ਨਸ਼ਾ ਕੰਮ ਕੀਤਾ ਹੋਵੇ, ਮੈਂ ਨਹੀਂ ਕਹਿੰਦਾ ਨਸ਼ਾ ਕੰਮ ਬੰਦ ਹੋਇਆ, ਕਿਉਂਕਿ
ਦੂਜੀਆਂ ਸਰਕਾਰਾਂ ਨਾਲੋਂ ਨਸ਼ਾ ਵਧਿਆ ਕਿ ਘਟਿਆ ਜੀ?
ਨਸ਼ਾ ਵਧੀਆ ਹੀ ਆ, ਘਟਿਆ ਨਹੀਂ।
ਕਿਹਦੀ ਸਰਕਾਰ ਆਊ, ਕਾਂਗਰਸ ਆਊ ਕਿ ਬੀਜੇਪੀ ਆਊ?
ਉੱਥੇ ਤਾਂ ਬੀਜੇਪੀ ਦਾ ਜ਼ੋਰ ਲੱਗਦਾ।
ਬੀਜੇਪੀ ਨੇ ਕੰਮ ਵਧੀਆ ਕੀਤੇ ਜੀ ਪਹਿਲਾਂ?
ਕੀਤੇ ਆ, ਥੋੜ੍ਹੇ ਚੰਗੇ ਕੀਤੇ ਆ, ਬਾਕੀ ਤਾਂ ਬਹਾਨੇਬਾਜ਼ੀਆਂ ਲਾਈ ਗਏ।
ਤੇ ਤੁਸੀਂ ਕਿਹਨੂੰ ਵੋਟ ਪਾਉਣੀ ਹੈ ਜੀ?
ਇਹ ਝਾੜੂ ਪਾਣੀ ਹੈ।
ਝਾੜੂ ਨੂੰ ਪਾਉਣੀ ਹੈ ਜੀ। ਠੀਕ ਹੈ। ਕਿਵੇਂ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਵਧੀਆ?
ਅੱਗੇ ਉਹ ਦੂਜੀ ਸਰਕਾਰਾਂ ਨਾਲ ਵਧੀਆ ਕੰਮ ਕੀਤਾ।
ਦੋ ਹੈਗੀਆਂ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ, ਇੱਕ ਲੈਟਰਨ ਬਾਥਰੂਮ ਦੀ, ਇੱਕ ਪਾਰਕਿੰਗ ਦੀ। ਸਭ ਤੋਂ ਵੱਡੀ ਸਮੱਸਿਆ ਇਹ ਹੈ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਮੈਂ ਤੁਹਾਡਾ ਆਪਣਾ ਜਤਿੰਦਰ ਕੁਮਾਰ ਚੜੌਦੀ ਮਾਛੀਵਾੜਾ ਸਾਹਿਬ ਤੋਂ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਪਰ ਹਲੇ ਤੱਕ ਲੋਕਾਂ ਦੇ ਵਿੱਚੋਂ ਆਵਾਜ਼ ਨਹੀਂ ਉੱਠ ਰਹੀ। ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਅੱਜ ਅਸੀਂ ਮਾਛੀਵਾੜਾ ਸਾਹਿਬ ਦੇ ਏਰੀਏ ਦੇ ਵਿੱਚ ਖੜ੍ਹੇ ਹਾਂ। ਇੱਥੋਂ ਲੋਕਾਂ ਦੇ ਰਿਵਿਊ ਲੈਂਦੇ ਹਾਂ ਵੀ ਕਿਹੜਾ ਚਾਹੁੰਦਾ ਵੀ ਕਿਹੜੀ ਪਾਰਟੀ ਦੀ ਸਰਕਾਰ ਬਣਨੀ ਚਾਹੀਦੀ ਆ ਤੇ ਇੱਥੇ ਮਾਛੀਵਾੜਾ ਸਾਹਿਬ ਦੇ ਕਿਹੜੇ ਕਿਹੜੇ ਮੁੱਦੇ ਨੇ, ਵੀ ਜਿਹੜੇ ਮੇਨ ਮੁੱਦੇ ਨੇ ਵੀ ਇੱਥੇ ਮਾਛੀਵਾੜਾ ਸਾਹਿਬ ਕਿਹੜੀਆਂ ਚੀਜ਼ਾਂ ਦੀ ਲੋੜ ਆ, ਕਿਹੜੀ ਚੀਜ਼ਾਂ ਦੀ ਜ਼ਰੂਰਤ ਪੂਰੀ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਕੀ ਚਾਹੁੰਦੇ ਆ ਜੀ ਇਹਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਹੜਾ ਕੈਂਡੀਡੇਟ ਦੇ ਜਿੱਤਣ ਦੇ ਚਾਂਸ ਨੇ ਜੀ?
ਭਾਈ ਸਾਨੂੰ ਤਾਂ ਇੰਨੀ ਜਾਣਕਾਰੀ ਹੈ ਨਹੀਂ ਇਸ ਮਸਲੇ, ਪਰ ਜੋ ਵੀ ਆ ਜਾਵੇ ਵਧੀਆ ਆ ਜਾਵੇ, ਅੱਛਾ ਆ ਜਾਵੇ।
ਸ਼ਹਿਰ ਦੇ ਕਿਹੜੇ ਕਿਹੜੇ ਮੁੱਦੇ ਨੇ ਜੀ?
ਸ਼ਹਿਰ ਦਾ ਦੇਖੋ ਮੁੱਦਾ ਤਾਂ ਮੇਨ ਤਾਂ ਸਾਫ਼ ਸਫਾਈ ਵਾਲਾ ਹੀ ਹੈ। ਜੈਸੇ ਹੁਣ ਚੌਂਕ ਦਾ ਹੱਲ ਹੋ ਹੀ ਰਿਹਾ, ਕਾਫੀ ਹੱਦ ਤੱਕ ਸੁਧਾਰ ਆ ਚੁੱਕਿਆ। ਬਾਕੀ ਹੁਣ ਜੇ ਰਲ ਮਿਲ ਕੇ ਕਰਨ ਤਾਂ ਸਹੀ ਹੋ ਜਾਊਗਾ ਸਾਰਾ ਹੀ। ਹਾਂਜੀ।
ਇੱਥੋਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਿਹਦੇ ਚਾਂਸ ਬਣਦੇ ਆ ਜੀ?
ਹਲਕਾ ਨਹੀਂ, ਆਪਾਂ ਨੂੰ ਇੰਨੀ ਜਾਣਕਾਰੀ ਹੈ ਨਹੀਂ ਜੀ।
ਸੈਂਟਰ 'ਚ ਕੀ ਕਹਿੰਦੇ ਵੀ ਕਿਹਦੀ ਸਰਕਾਰ ਚਾਹੀਦੀ ਆ?
ਜਿਹੜਾ ਮਰਜ਼ੀ ਆ ਜਾਵੇ ਜੀ, ਦੇਖੋ ਮਾਤੜ ਬੰਦੇ ਆ।
ਨਹੀਂ ਜੀ, ਹੁਣ ਜਿਵੇਂ ਇਹ ਬੀਜੇਪੀ ਤੇ ਕਾਂਗਰਸ ਦਾ ਆ ਕੰਪੀਟੀਸ਼ਨ ਜੀ, ਬਸ ਦੋ ਹੀ ਪਾਰਟੀਆਂ ਨੇ ਸੈਂਟਰ ਦੇ ਵਿੱਚ ਜੀ। ਇਹਨਾਂ ਦੇ ਵਿੱਚੋਂ ਤੁਸੀਂ ਪਿਛਲੀ ਵਾਰ ਬੀਜੇਪੀ 10 ਸਾਲ ਹੋ ਗਏ ਬੀਜੇਪੀ ਨੂੰ ਰਹਿੰਦੀ ਨੂੰ, ਠੀਕ ਹੈ ਜੀ, ਉਹ ਤੋਂ ਪਹਿਲਾਂ ਕਾਂਗਰਸ ਸੀਗੀ ਜੀ। ਕਿਵੇਂ ਲੱਗਦਾ ਵੀ ਜਿਵੇਂ ਕਾਂਗਰਸ ਨੇ ਪਹਿਲਾਂ ਕੰਮ ਵਧੀਆ ਕੀਤੇ ਸੀ ਕਿ ਹੁਣ ਬੀਜੇਪੀ ਨੇ ਵਧੀਆ ਕੰਮ ਕੀਤੇ?
ਬੀਜੇਪੀ ਦੇਖੋ ਚਾਂਸ ਹੈ ਬੀਜੇਪੀ ਦੇ ਲੱਗ ਰਹੇ ਨੇ ਜੀ ਵੈਸੇ, ਕਿਉਂਕਿ ਇੱਧਰ ਯੂਪੀ ਬਿਹਾਰ ਤਾਂ ਇੱਕ ਤਰਫਾ ਹੀ ਹੋ ਰਿਹਾ ਸਭ ਕੁਝ ਜੀ, ਕਿ ਜੋ ਵੀ ਹੈ ਹਜੇ ਵੀ ਇੱਧਰ ਹੀ ਲੱਗ ਰਿਹਾ। ਹੁਣ ਪੰਜਾਬ ਦਾ ਕੁਛ ਕਹਿ ਨਹੀਂ ਸਕਦੇ ਜੀ ਆਪਾਂ, ਉਰੇ ਤਾਂ ਰਲਵਾਂ ਮਿਲਵਾ ਜਿਹਾ ਹੀ ਹੈ ਸਭ।
ਤੁਸੀਂ ਕਿਹਨੂੰ ਵੋਟ ਪਾਉਣੀ ਹੈ?
ਤਾਂ ਦੇਖਾਂਗੇ ਜੀ, ਮੌਕੇ 'ਤੇ ਪਤਾ ਲੱਗੂਗਾ ਜੀ।
ਨਹੀਂ ਫਿਰ ਵੀ ਜੀ ਜਿਹਨੂੰ ਤੁਸੀਂ ਵੋਟ ਪਾਓਗੇ ਪਤਾ ਹੁੰਦਾ, ਫਿਰ ਉਹ ਬੰਦਾ ਨਾਲ ਹੁੰਦਾ ਤੁਹਾਡੇ।
ਅਸੀਂ ਤਾਂ ਕਾਂਗਰਸ ਦੇ ਨਾਲ ਹੈ ਜੀ ਹਜੇ।
ਕਾਂਗਰਸ ਦੇ ਨਾਲ ਆ ਜੀ।
ਹਾਂਜੀ।
ਕਾਂਗਰਸ ਨੇ ਵਧੀਆ ਕੰਮ ਕੀਤੇ ਜੀ ਪਹਿਲਾਂ?
ਨਹੀਂ ਵਧੀਆ ਨਹੀਂ, ਸ਼ੁਰੂ ਤੋਂ ਕਾਂਗਰਸ 'ਚ ਪਾਈ ਹੈ, ਉਹ ਵੀ ਪਾਈ ਜਾ ਰਹੇ ਆਪਾਂ।
ਜਿਵੇਂ ਕਾਂਗਰਸ ਸਰਕਾਰ 5 ਸਾਲ ਪਹਿਲਾਂ ਡਾਕਟਰ ਅਮਰ ਸਿੰਘ ਜੀ ਰਹੇ ਨੇ ਉਰੇ ਐਮਪੀ, ਉਹਨਾਂ ਨੇ ਕੁਛ ਕੀਤਾ ਹਲਕੇ ਦਾ ਸੁਧਾਰ ਜੀ?
ਕੀ ਪਤਾ ਜੀ, ਆਪਾਂ ਤਾਂ ਦੇਖਿਆ ਨਹੀਂ ਜੀ ਅਜੇ ਤੱਕ, ਬਸ ਜੋ ਵੀ ਹੈ ਠੀਕ ਹੀ ਹੈ, ਕਰ ਰਹੇ ਨੇ ਵਧੀਆ ਜੀ।
ਯਾਨੀ ਕਿ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹੋ ਤੁਸੀਂ।
ਹਾਂਜੀ।
ਹਾਂਜੀ ਅੰਕਲ ਜੀ, ਨਮਸਕਾਰ ਜੀ।
ਹਾਂਜੀ।
ਅੰਕਲ ਜੀ, ਕਿਹਦੀ ਸਰਕਾਰ ਤੁਸੀਂ ਚਾਹੁੰਦੇ ਵੀ ਸੈਂਟਰ ਦੇ ਵਿੱਚ ਕਿਹਦੀ ਸਰਕਾਰ ਹੋਣੀ ਚਾਹੀਦੀ ਹੈ ਜੀ?
ਸੈਂਟਰ ਦਾ ਭਾਜਪਾ ਚਾਹੀਦੀ ਹੈ।
ਭਾਜਪਾ ਚਾਹੀਦੀ ਆ। ਮਾਛੀਵਾੜਾ ਸਾਹਿਬ ਦੇ ਵਿੱਚੋਂ, ਆਪਣੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚੋਂ ਕਿਹਦੀ ਉਮੀਦ ਹੈ ਜਿੱਤਣ ਦੀ ਹੈ ਜੀ?
ਗੰਦਾ ਮਲ ਦੀ ਤਾਂ ਹੈ ਨਹੀਂ ਗੀ।
ਹਾਂਜੀ?
ਗੇਂਜਾ ਮਲ ਦੀ ਤਾਂ ਹੈ ਨਹੀਂ।
ਨਹੀਂ, ਕਿਹਦੀ ਉਮੀਦ ਕਿਹਦੀ ਹੈ ਜਿੱਤਣ ਦੀ ਜੀ?
ਗੇਜਾ ਮਲ ਦੀ ਹੈ ਨਹੀਂ ਉਮੀਦ।
ਅੱਛਾ, ਗੇਜਾ ਰਾਮ ਦੀ ਹੈ ਨਹੀਂ ਗੀ ਜੀ। ਤੁਸੀਂ ਕੀ ਕਹਿੰਦੇ ਵੀ ਉਰੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚੋਂ ਕਿਹੜੀ ਪਾਰਟੀ ਦਾ ਕੈਂਡੀਡੇਟ ਜਿੱਤੂਗਾ? ਕਾਂਗਰਸ, ਆਮ ਆਦਮੀ ਪਾਰਟੀ ਦਾ? ਹਾਂਜੀ?
ਝਾੜੂ ਵਾਲਾ।
ਝਾੜੂ ਦਾ ਜੀ। ਸ਼ਹਿਰ ਦੇ ਕਿਹੜੇ ਕਿਹੜੇ ਮੁੱਦੇ ਨੇ ਜੀ ਮਾਛੀਵਾੜਾ ਸਾਹਿਬ ਦੇ?
ਮਾਛੀਵਾੜਾ ਸਾਹਿਬ ਦਾ ਬਥੇਰਾ ਕੁਝ ਚਾਹੀਦਾ।
ਨਹੀਂ, ਦੱਸੋ ਕਿਹੜੇ ਕਿਹੜੇ ਮੁੱਦੇ ਆ ਜੀ?
ਮੈਂ ਹੁਣ ਕੀ ਦੱਸਾਂ, ਦੱਸੋ।
ਨਹੀਂ, ਸ਼ਹਿਰ 'ਚ ਰਹਿੰਦੇ ਹੋ, ਮੁੱਦਿਆਂ ਦਾ ਤਾਂ ਪਤਾ ਹੀ ਹੁੰਦਾ ਵੀ ਸਾਨੂੰ ਸ਼ਹਿਰ ਦੀ ਆਹ ਚੀਜ਼ਾਂ ਦੀ ਲੋੜ ਆ।
ਸਾਨੂੰ ਬਾਥਰੂਮ ਦੀ ਬਹੁਤ ਲੋੜ ਹੈ।
ਅੱਛਾ ਜੀ, ਕਿਹੜੀ ਜਗ੍ਹਾ ਜੀ?
ਆਏ ਗਾਂਧੀ ਚੌਂਕ 'ਚ।
ਅੱਛਾ, ਗਾਂਧੀ ਚੌਂਕ ਦੇ ਵਿੱਚ ਜੀ।
ਹਾਂਜੀ।
ਤੇ ਉਰੇ ਹੈ ਨਹੀਂ ਇਸ ਚੀਜ਼ ਦੀ ਫੈਸਿਲਿਟੀ ਕੋਈ?
ਨਾ, ਜੇ ਪਾਣੀ ਪੀਣਾ ਵੀ ਔਖਾ ਤਾਂ ਫਰਿੱਜ ਵੀ ਨਹੀਂ ਚੱਲਦਾ।
ਠੀਕ ਆ ਜੀ। ਤੇ ਤੁਸੀਂ ਕਿਹਨੂੰ ਵੋਟ ਪਾਉਣੀ ਹੈ ਜੀ?
ਇਹ ਝਾੜੂ ਪਾਣੀ ਆ।
ਝਾੜੂ ਨੂੰ ਪਾਉਣੀ ਹੈ ਜੀ। ਠੀਕ ਹੈ। ਕਿਵੇਂ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ ਵਧੀਆ ਜੀ?
ਅੱਗੇ ਉਹ ਦੂਜੀ ਸਰਕਾਰਾਂ ਨੇ ਵਧੀਆ ਕੰਮ ਕੀਤਾ।
ਵਧੀਆ ਕੰਮ ਕੀਤੇ ਆ ਜੀ। ਦੂਜੇ ਵਿਰੋਧੀ ਪਾਰਟੀਆਂ ਵਾਲੇ ਤਾਂ ਕਹਿੰਦੇ ਆ ਵੀ ਹਾਂਜੀ ਕੋਈ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਪਿਛਲੀਆਂ ਸਰਕਾਰਾਂ ਨਾਲੋਂ ਵੀ ਵੱਧ ਨਾਸ ਮਾਰਤਾ ਜੀ।
ਉਹ ਤਾਂ ਉਹੀ ਰਹੀ ਜਾਂਦੇ ਸਾਰੇ।
ਅੱਛਾ, ਦੂਜੀਆਂ ਸਰਕਾਰਾਂ ਨਾਲੋਂ ਠੀਕ ਆ ਸਰਕਾਰ ਇਹ।
ਹਾਂਜੀ।
ਕੀ ਮੁੱਦੇ ਨੇ ਜੀ ਸ਼ਹਿਰ ਦੇ ਜੀ, ਆਪਣੇ ਮਾਛੀਵਾੜਾ ਸਾਹਿਬ ਸ਼ਹਿਰ ਦੇ ਪੂਰੇ ਦੇ, ਵੀ ਜਿਹੜੀਆਂ ਚੀਜ਼ਾਂ ਦੀ ਸ਼ਹਿਰ ਦੇ ਵਿੱਚ ਜ਼ਰੂਰਤ ਆ ਜੀ?
ਸਾਡੇ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਨਸ਼ੇ ਬੰਦ ਕਰਨ ਦੀ ਜ਼ਰੂਰਤ ਆ ਜੀ। ਇਹ ਜ਼ਰੂਰੀ ਆ।
ਸਰਕਾਰ ਤਾਂ ਕਹਿੰਦੀ ਜੀ ਅਸੀਂ ਨਸ਼ਿਆਂ ਦੇ ਉੱਤੇ ਜਮੀ ਖਤਮ ਕੀਤਾ ਗਿਆ।
ਨਹੀਂ, ਮੈਂ ਬਿਲਕੁਲ ਚਾਹੇ ਝਾੜੂ ਨੂੰ ਵੋਟ ਪਾਉਣੀ ਆ, ਪਰ ਫਿਰ ਵੀ ਮੈਂ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ ਕਿ ਨਸ਼ਾ ਬਿਲਕੁਲ ਨਹੀਂ ਬੰਦ ਹੋਇਆ ਔਰ ਬੇਹੱਦ ਮਤਲਬ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਨਸ਼ੇ ਕਾਰਨ ਹੁੰਦੀਆਂ ਨੇ।
ਹੋਰ ਕੀ ਕਹਿੰਦੇ ਜੀ, ਹੋਰ ਕੀ ਚਾਹੀਦਾ ਜੀ?
ਹੋਰ ਇਹੀ ਮਤਲਬ ਨਸ਼ਾ ਬੰਦ ਹੋਣਾ ਚਾਹੀਦਾ ਆ, ਬਾਕੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ।
ਸਰਕਾਰ ਤਾਂ ਕਹਿੰਦੀ ਜੀ ਅਸੀਂ ਨਸ਼ਾ ਬਹੁਤ ਜ਼ਿਆਦਾ ਖਤਮ ਕਰਤਾ ਜੀ।
ਨਹੀਂ ਦੇਖੋ, ਉਹਨਾਂ ਦੀ ਨਿਗਾਹ 'ਚ ਨਸ਼ਾ ਕੰਮ ਕੀਤਾ ਹੋਵੇ, ਮੈਂ ਨਹੀਂ ਕਹਿੰਦਾ ਨਸ਼ਾ ਕੰਮ ਬੰਦ ਹੋਇਆ, ਕਿਉਂਕਿ
ਦੂਜੀਆਂ ਸਰਕਾਰਾਂ ਨਾਲੋਂ ਨਸ਼ਾ ਵਧਿਆ ਕਿ ਘਟਿਆ ਜੀ ਇਸ ਵਾਰ?
ਨਸ਼ਾ ਵਧੀਆ ਹੀ ਆ, ਘਟਿਆ ਨਹੀਂ ਹੈਗਾ।
ਠੀਕ, ਧੰਨਵਾਦ ਜੀ।
ਉਹ ਦੋ ਤਿੰਨ ਵਾਰੀ ਤਾਂ ਮੈਂ ਹੀ ਖੁਦ ਬਚਿਆ ਘਰ ਜਾਂਦੇ ਹਾਂ।
ਕਿਵੇਂ ਜੀ, ਕੀ ਤੁਹਾਡੇ ਨਾਲ ਕੀ?
ਜਾਂ ਮੇਰੇ ਕੋਲ ਮਤਲਬ ਕਿ ਦੁਕਾਨਦਾਰ ਹੋਣ ਤੇ ਰਾਤ ਨੂੰ ਮਤਲਬ ਜਦੋਂ 9, 9:30 ਵੱਜ ਜਾਂਦੇ ਆ ਤਾਂ ਬੱਚੇ ਸਾਡੇ ਮੁੰਡੇ ਜਿਹੜੇ ਅੱਜ ਕੱਲ੍ਹ ਦੇ ਮਗਰ ਪੈਂਦੇ ਨੇ ਨਸ਼ੇ ਵਾਲੇ।
ਠੀਕ, ਯਾਨੀ ਕਿ ਤੁਸੀਂ ਕਹਿੰਦੇ ਲੁੱਟਾਂ ਖੋਹਾਂ ਜ਼ਿਆਦਾਤਰ ਹੁੰਦੀਆਂ ਨਸ਼ਿਆਂ ਕਰਕੇ।
ਇਸ ਕਰਕੇ ਸਭ ਤੋਂ ਵੱਧ ਜਿਹੜੀਆਂ ਲੁੱਟਾਂ ਖੋਹਾਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਇਹ ਬੰਦ ਹੋਣ ਦੇ ਨਾਲ ਹੀ ਜਿਹੜਾ ਮਤਲਬ ਕਿ ਨਸ਼ਾ ਬੰਦ ਹੋਣ ਦੇ ਨਾਲ ਹੀ ਲੁੱਟਾਂ ਖੋਹਾਂ ਬੰਦ ਹੋ ਜਾਣਗੀਆਂ ਔਰ ਕਤਲ ਬੰਦ ਹੋ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਕਿਵੇਂ ਲੱਗਦਾ ਵੀ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਿਹੜਾ ਕੈਂਡੀਡੇਟ ਜਿੱਤਣਾ ਚਾਹੀਦਾ ਜੀ?
ਦੇਖੋ ਜੀ, ਉੱਥੇ ਤਾਂ ਆਪ ਵਾਲਾ ਹੀ ਜਿੱਤਣਾ ਚਾਹੀਦਾ।
ਆਪ ਵਾਲਾ ਜੀ।
ਹਾਂਜੀ।
ਪਹਿਲੀਆਂ ਸੈਂਟਰ ਦੇ ਵਿੱਚ ਕਿਹਦੀ ਸਰਕਾਰ ਆਊ, ਕਾਂਗਰਸ ਆਊ ਕਿ ਬੀਜੇਪੀ ਆਊ ਜੀ?
ਉੱਥੇ ਤਾਂ ਬੀਜੇਪੀ ਦਾ ਜ਼ੋਰ ਲੱਗਦਾ।
ਬੀਜੇਪੀ ਨੇ ਕੰਮ ਵਧੀਆ ਕੀਤੇ ਜੀ ਪਹਿਲਾਂ?
ਕੀਤੇ ਆ, ਥੋੜ੍ਹੇ ਚੰਗੇ ਕੀਤੇ ਆ, ਬਾਕੀ ਤਾਂ ਬਹਾਨੇਬਾਜ਼ੀਆਂ ਲਾਈ ਗਏ।
ਜਿਵੇਂ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਣਾ ਚਾਹੀਦਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਜੀ, ਆਮ ਆਦਮੀ ਪਾਰਟੀ ਨੇ ਕੰਮ ਵਧੀਆ ਕੀਤੇ ਜੀ 2-2.5 ਸਾਲਾਂ ਦੇ ਵਿੱਚ ਜੀ?
ਹਾਂਜੀ, ਵਧੀਆ ਕੀਤੇ।
ਵਧੀਆ ਕੀਤੇ ਜੀ।
ਹਾਂਜੀ।
ਕੀ ਕੀ ਤੁਹਾਨੂੰ ਉਹਨਾਂ ਦੀਆਂ ਪ੍ਰਾਪਤੀਆਂ ਵਧੀਆ ਲੱਗੀਆਂ ਜਿਹੜੀਆਂ 2-2.5 ਸਾਲਾਂ 'ਚ ਕੀਤੀਆਂ ਉਹਨਾਂ ਨੇ?
ਉਹਨਾਂ ਨੇ ਇੱਕ ਤਾਂ ਜਿਹੜੇ ਹੋਸਪਿਟਲ ਬਣਾਏ ਨੇ ਪਿੰਡਾਂ 'ਚ ਵੀ, ਹੋਰ ਕਈ ਥਾਵਾਂ 'ਤੇ ਬਣਾਏ ਆ, ਸ਼ਹਿਰਾਂ 'ਚ ਵੀ ਬਣਾਏ ਆ। ਇਹ ਵਧੀਆ ਕੰਮ ਕੀਤਾ ਉਹਨਾਂ।
ਤੁਸੀਂ ਲਈ ਹੈ ਜੀ ਉੱਥੋਂ ਦਵਾਈ ਕੋਈ?
ਨਹੀਂ, ਮੈਂ ਨਹੀਂ ਲਈ।
ਅੱਛਾ ਜੀ। ਕਿਵੇਂ ਲੱਗਦਾ ਜੀ ਵੀ ਆਪਣੇ ਹਲਕਾ ਸਮਰਾਲਾ ਦੇ ਲੋਕ ਕੀ ਚਾਹੁੰਦੇ ਨੇ ਜੀ ਉਰੇ ਮਾਛੀਵਾੜਾ ਸਾਹਿਬ ਦੇ ਵਿੱਚ ਕਿਹੜੀ ਚੀਜ਼ਾਂ ਦੀ ਕਮੀ ਹੈ ਜੀ ਮਾਛੀਵਾੜਾ ਸਾਹਿਬ ਦੇ ਵਿੱਚ, ਜਿਹੜੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਜੀ?
ਲੋੜਾਂ ਤਾਂ ਇਹ ਆ ਵੀ ਇੱਕ ਤਾਂ ਬਿਜਲੀ ਪੂਰੀ ਆਉਣੀ ਚਾਹੀਦੀ ਹੈ।
ਅੱਛਾ ਜੀ। ਭਗਵੰਤ ਮਾਨ ਜੀ ਦਾ ਕਹਿੰਦੇ ਆ ਜੀ ਵੀ ਬਿਜਲੀ ਹੁਣ 24 ਘੰਟੇ ਆਉਂਦੀ ਹੈ ਜੀ।
ਗਰਮੀਆਂ ਦਾ। ਨਹੀਂ, ਹਾਲੇ ਵੀ ਵਿੱਚ ਕੱਟ ਲੱਗਦੇ ਆ ਜੀ।
ਤੇ ਲੱਗਦੇ ਆ ਕੱਟ।
ਹਾਂ, ਕੱਟ ਲੱਗਦੇ।
ਤੇ ਕਿਵੇਂ ਉਰੇ ਕਿਹੜੀਆਂ ਚੀਜ਼ਾਂ ਦੀ ਲੋੜ ਪੂਰੀ ਹੈ ਸ਼ਹਿਰ ਦੇ ਵਿੱਚ ਜੀ, ਮਾਛੀਵਾੜਾ ਸਾਹਿਬ ਦੇ ਵਿੱਚ?
ਮਾਛੀਵਾੜਾ ਸ਼ਹਿਰ 'ਚ ਊਂ ਤਾਂ ਸਭ ਕੁਝ ਸਹੀ ਸਲਾਮਤ ਹੈ ਅਤੇ ਬਾਕੀ ਆਹੀ ਕਮੀ ਸੀ ਲਾਈਟ ਲੂਟ ਦੀ, ਇਹ ਵੀ ਪੂਰੀ ਨਹੀਂ ਹੁੰਦੀ, ਯਾਨੀ ਪੂਰੀ ਆਉਣੀ ਚਾਹੀਦੀ ਹੈ।
ਸਰਕਾਰ ਤਾਂ ਕਹਿੰਦੀ ਜੀ ਅਸੀਂ ਬਿਜਲੀ ਕਰੋੜਾਂ ਦੇ ਵਿੱਚ, ਅਰਬਾਂ ਦੇ ਵਿੱਚ ਵੇਚਦੇ ਹਾਂ ਜੀ ਹੁਣ ਦੂਜੀਆਂ ਸਟੇਟਾਂ ਨੂੰ ਜੀ, ਕਹਿੰਦੇ ਆਪਾਂ ਕਹਿੰਦੇ ਉਰੇ ਬਿਜਲੀ ਆਉਂਦੀ ਨਹੀਂ ਹੈਗੀ।
ਉਹਨਾਂ ਨੂੰ, ਹਾਂ, ਉਹ ਵੇਚਦੇ ਹੈਗੇ, ਪੈਸੇ ਬਣਾਉਂਦੇ ਲੱਗੀਆਂ ਪਾਰਟੀਆਂ।
ਠੀਕ ਆ ਜੀ।
ਹਾਂਜੀ।
ਉਰੇ ਕਿਵੇਂ ਜੀ ਲੱਗਦਾ ਉਰੇ ਜਿਹੜੇ ਵਿਧਾਇਕ ਜੀ ਨੇ ਕੰਮ ਵਧੀਆ ਕੀਤੇ ਹੋਏ ਨੇ ਜੀ?
ਹਾਂਜੀ, ਵਧੀਆ ਕੀਤੇ।
ਕੀ ਨਾਮ ਆ ਜੀ ਤੁਹਾਡਾ?
ਕਰਨੈਲ ਚੰਦ ਜੀ ਮੇਰਾ ਨਾਂ ਹੈਗਾ ਜੀ।
ਕਿਵੇਂ ਚਾਹੁੰਦੇ ਜੀ ਉਰੇ ਵੀ ਆਲੇ ਮਾਛੀਵਾੜਾ ਸਾਹਿਬ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਪੂਰੀ ਹੋਣ?
ਮਾਛੀਵਾੜੇ ਦੇ ਵਿੱਚ ਬਹੁਤ ਕਮੀਆਂ ਨੇ। ਇੱਕ ਤਾਂ ਇੱਥੇ ਬਾਥਰੂਮ ਲੈਟਰਿੰਗ ਦੀ ਬਹੁਤ ਕਮੀ ਹੈ, ਜਿੰਨੇ ਝੂਠ ਬੋਲੀਏ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਸ ਤਰ੍ਹਾਂ ਮਤਲਬ ਬਾਜ਼ਾਰ ਚੱਲ ਰਿਹਾ, ਇੱਥੇ ਇੱਕ ਤਾਂ ਗੱਡੀਆਂ ਦੀ ਸਮੱਸਿਆ ਬਹੁਤ ਹੈ, ਕਿਤੇ ਪਾਰਕਿੰਗ ਨਹੀਂ ਹੈਗੀ। ਇਹ ਸਮੱਸਿਆ ਹੱਲ ਹੋਣੀ ਚਾਹੀਦੀ ਹੈ। ਮੇਨ ਚੀਜ਼ਾਂ ਦੋ ਹੈਗੀਆਂ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ, ਇੱਕ ਲੈਟਰਿੰਗ ਬਾਥਰੂਮ ਦੀ, ਇੱਕ ਪਾਰਕਿੰਗ ਦੀ। ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ।
ਕੀ ਚਾਹੁੰਦੇ ਜੀ ਉਰੇ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ ਹੈ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ?
ਦੇਖੋ ਜੀ, ਇਹ ਜੋ ਮਤਲਬ ਸਥਿਤੀ ਚੱਲ ਰਹੀ ਆ, ਆਮ ਪਾਰਟੀ ਦੀ ਚੱਲਦੀ ਆ।
ਤੁਸੀਂ ਵੋਟ ਕਿਹਨੂੰ ਪਾਉਣੀ ਹੈ ਜੀ?
ਅਸੀਂ ਦੇਖੋ ਜਦੋਂ ਸਮਾਂ ਆਊਗਾ ਉਸ ਟਾਈਮ ਦੱਸਾਂਗੇ। ਵਧੀਆ ਕਰ ਰਹੇ ਨੇ।
ਕੀ ਵਧੀਆ ਲੱਗਿਆ, ਕੀ ਵਧੀਆ ਲੱਗਿਆ?
ਬਹੁਤ ਸਮੱਸਿਆ ਕਰਤੀਆਂ ਲੋਟ।
ਵਿਰੋਧੀ ਪਾਰਟੀ ਦਾ ਕਹਿੰਦੇ ਜੀ ਵੀ ਇਹਨਾਂ ਨੇ ਪਿਛਲੇ ਸਾਲਾਂ ਦਾ ਵੀ 2-2.5 ਸਾਲਾਂ ਦਾ ਵੀ।
ਘਰ ਦੇ ਵਿੱਚ ਦੋ ਬੱਚੇ ਹੁੰਦੇ ਨੇ, ਉਹਦੇ ਆਪਸ ਵਿੱਚ ਫਟੀ ਹੁੰਦੀ ਆ। ਹਰ ਇੱਕ ਕਹਿੰਦਾ ਮੈਨੂੰ ਕੁਛ ਨਹੀਂ ਮਿਲਿਆ, ਦੂਜਾ ਕਹਿੰਦਾ ਮੈਨੂੰ ਕੁਛ ਨਹੀਂ ਮਿਲਿਆ। ਮਾਂ ਪਿਓ ਕਹਿੰਦਾ ਮੈਨੂੰ ਸਭ ਕੁਝ ਦੇ ਰਿਹਾ ਹੈਗਾ, ਠੀਕ ਨਹੀਂ ਹੈਗਾ। ਦੂਜੇ ਵਿਰੋਧੀ ਪਾਰਟੀ ਨਾਲ ਕਰਨਾ ਹੀ ਕਰਨਾ ਹੈਗਾ। ਹੁਣ ਇਹ ਕਹਿਣਾ ਹੀ ਕਹਿਣਾ ਜਿਹਨੇ ਕੁਛ ਨਹੀਂ ਕਰਿਆ ਹੈਗਾ।
ਠੀਕ, ਧੰਨਵਾਦ ਜੀ।